ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਨਵੀਂ ਸਵੇਰ ਦਾ ਆਗਾਜ਼ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ। ਮੈਂ ਸੋਚਿਆ ਸਵੇਰ ਸਵੇਰ ਦੀ ਜਿਹੜੀ ਰੁਟੀਨ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਇੱਥੇ ਆਪਾਂ ਦੇਖੋ ਖਲਾਰੇ ਖਲੂਰੇ ਪਾਏ ਹੋਏ ਆ ਸਵੇਰੇ ਸਵੇਰੇ। ਬਾਕੀ ਸਬਜ਼ੀ ਤਾਂ ਮੈਂ ਸਵੇਰ ਹੀ ਕੱਟ ਲਈ ਸੀ, ਪਿਆਜ਼ ਹੁਣ ਕੱਟੇ ਆ ਔਰ ਆਪਾਂ ਸਬਜ਼ੀ ਨੂੰ ਲਾਤਾ ਤੜਕਾ। ਹੁਣ ਆਪਾਂ ਮਸ਼ੀਨ 'ਚ ਆਟਾ ਲਾਵਾਂਗੇ ਤੇ ਬਾਕੀ ਆਪਣਾ ਨਾਸ਼ਤਾ ਮੈਂ ਕਰ ਰਹੀ ਹਾਂ ਰੈਡੀ ਬੱਚਿਆਂ ਦਾ। ਤੇ ਬੱਚੇ ਵੀ ਇੱਧਰ ਪੱਗਾਂ ਪੁੱਗਾਂ ਪੂਣੀਆਂ ਹੋ ਰਹੀਆਂ ਔਰ ਸਕੂਲ ਲਈ ਖੁਸ਼ ਰੈਡੀ ਹੋ ਰਿਹਾ ਹੈ। ਸਬਜ਼ੀ ਸੁਬਹ ਮੂੰਹੋਂ ਨਿਕਲ ਗਿਆ, ਰਾਤ ਕੱਟ ਲਈ ਸੀ ਕਿਉਂਕਿ ਮੈਨੂੰ ਇਹ ਸੀ ਸੁਬਹ ਲੇਟ ਨਾ ਹੋ ਜੇ। ਹਜੇ ਬਾਹਰ ਹਨੇਰਾ ਹੈ ਕਿਉਂਕਿ ਹਵਾ ਬਹੁਤ ਜ਼ਿਆਦਾ ਵਗ ਰਹੀ ਆ ਔਰ ਹਨੇਰੀ ਆਈ ਹੋਈ ਆ ਤੇ ਬਾਬਾ ਪੜ੍ਹ ਰਿਹਾ ਹਜੇ ਬਾਬਾ ਜੀ। ਔਰ ਬਾਕੀ ਮੈਂ ਹੁਣ ਆਪਣੀ ਰਸੋਈ ਸਾਂਭਾਂ ਜਲਦੀ ਜਲਦੀ। ਤੇ ਅੱਜ ਦੇ ਖਲਾਰੇ ਵੇਖੋ ਕੱਪੜਿਆਂ ਦੇ। ਰਾਤੀ ਜਿਹੜੇ ਥੋੜ੍ਹੇ ਥੋੜ੍ਹੇ ਗਿੱਲੇ ਸੀ ਕੱਪੜੇ, ਉਹ ਮੈਂ ਪਾਤੇ ਸੀਗੇ ਇੱਥੇ। ਤੇ ਰੂਮ ਦੀ ਹਾਲਤ ਬਹੁਤ ਮੰਦੀ ਹੈ। ਬਾਕੀ ਮੈਂ ਤੁਹਾਨੂੰ ਨੀਟ ਐਂਡ ਕਲੀਨ ਕਰ ਕਰਕੇ ਫਿਰ ਮਿਲਦੀ ਹਾਂ ਤੁਹਾਡੇ ਨਾਲ। ਤੇ ਅੱਜ ਮੇਰਾ ਇਰਾਦਾ, ਜੇ ਥੋੜ੍ਹੀ ਜਿਹੀ ਹਿੰਮਤ ਹੋਈ ਤਾਂ ਮੈਂ ਕਿਚਨ ਨੂੰ ਨੀਟ ਐਂਡ ਕਲੀਨ ਕਰੂੰਗੀ ਹੌਲੀ ਹੌਲੀ ਕਰਕੇ। ਮਤਲਬ ਮੈਂ ਥੋੜ੍ਹੀ ਜਿਹੀ ਡੀਪ ਕਲੀਨਿੰਗ ਚਾਹੁੰਦੀ ਹਾਂ ਵੀ ਡੇਲੀ ਥੋੜ੍ਹੀ ਥੋੜ੍ਹੀ ਕਰਦੀ ਰਵਾਂ, ਜਿਵੇਂ ਇੱਕ ਰੂਮ ਦੀ, ਦੂਸਰੇ ਰੂਮ ਦੀ। ਤੇ ਅੱਜ ਇਰਾਦਾ ਮੇਰਾ ਕਿਚਨ ਤੋਂ ਸਟਾਰਟ ਕਰਨ ਦਾ ਵੀ ਜਿਵੇਂ ਨਾਰਮਲ ਤਾਂ ਆਪਾਂ ਡੇਲੀ ਕਰਦੇ ਆ, ਤੇ ਬਾਕੀ ਜਿਹੜੀ ਡੀਪ ਕਲੀਨਿੰਗ ਆ ਉਹ ਮੈਂ ਕਰਾਂ। ਖੁਸ਼, ਆ ਜਾ, ਕਰ ਲੈ ਨਾਸ਼ਤਾ, ਜਲਦੀ ਆ ਜਾ। ਤੇ ਆਪਾਂ ਖੁਸ਼ ਦਾ ਨਾਸ਼ਤਾ, ਦਹੀਂ, ਲੱਸੀ, ਸਬਜ਼ੀ ਤਿਆਰ ਆ। ਤੇ ਇਹ ਅੱਜ ਕਹਿੰਦਾ ਸੀ, "ਮੰਮੀ, ਮੈਨੂੰ ਮਿੱਠੀ ਲੱਸੀ ਬਣਾ ਕੇ ਦਿਓ," ਤੇ ਮਿੱਠੀ ਲੱਸੀ ਬਣਾਤੀ ਆ। ਤੇ ਹੁਣ ਨਾਲ ਨਾਸ਼ਤਾ ਕਰੂਗਾ। ਤੇ ਕੱਲ੍ਹ ਖੁਸ਼ ਸਾਰਾ ਕੁਝ ਨਵਾਂ ਲੈ ਕੇ ਆਇਆ, ਮੈਂ ਤੈਨੂੰ ਵਿਖਾਉਣੀ ਆ। ਆ ਰਾਤੀ ਬੋਤਲ ਵਾਸ਼ ਕਰਕੇ ਰੱਖੀ ਮੈਂ, ਮੈਨੂੰ ਬੜੀ ਪਿਆਰੀ ਲੱਗੀ ਬੋਤਲ, ਕਲਰ ਬੜਾ ਪਿਆਰਾ ਹੈ। ਤੇ ਟਿਫਨ ਮੈਨੂੰ ਕਦੇ ਵੀ ਨਹੀਂ ਪਸੰਦ ਆਇਆ ਹੁੰਦਾ, ਹਮੇਸ਼ਾ ਮੈਂ ਮਜਬੂਰੀ 'ਚ ਖਰੀਦਦੀ ਹੁੰਦੀ ਸੀ। ਪਰ ਕੱਲ੍ਹ ਇਹਦੇ ਪਾਪਾ ਤੇ ਖੁਸ਼ ਲੈਣ ਗਿਆ ਸੀ ਤੇ ਇਹਨਾਂ ਨੂੰ ਬਹੁਤ ਹੀ ਵਧੀਆ ਟਿਫਨ ਮਿਲ ਗਿਆ, ਖੁੱਲ੍ਹਾ ਖੁੱਲ੍ਹਾ ਵਧੀਆ। ਤੇ ਮੈਂ ਹਮੇਸ਼ਾ ਰੋਟੀ ਪੋਣੇ 'ਚ ਹੀ ਪਾਉਣੀ ਹੁੰਦੀ ਆ, ਕਿਉਂਕਿ ਪਰੌਂਠੇ ਜਿਹੜੇ ਆ ਉਹ ਪਸੀਨਾ ਨਾ ਆਵੇ। ਤੇ ਹਮੇਸ਼ਾ ਖੁਸ਼ ਦੇ ਮੈਮ ਵੀ ਇਹੀ ਕਹਿੰਦੇ ਹੁੰਦੇ ਆ ਕਿ ਤੁਸੀਂ ਪੋਣੇ 'ਚ ਲੈ ਕੇ ਆਇਆ ਕਰੋ, ਜਤਿੰਦਰ ਮੈਡਮ।
ਹੁਣ ਮੈਡਮ ਨੂੰ ਪੜਾਉਂਦੇ ਨਹੀਂ ਸਾਨੂੰ।
ਤੇ ਪਹਿਲਾਂ ਉਹਨਾਂ ਨੇ ਹੀ ਲਾਇਆ ਪੋਣਾ, ਉਸ ਤੋਂ ਬਾਅਦ ਹੀ ਮੈਂ ਪੋਣਾ ਚ ਪਾਉਣ ਲੱਗੀ। ਪਹਿਲਾਂ ਮੈਂ ਉਹ ਕਾਪੀਆਂ ਦੇ ਪੇਜ ਪਾਉਂਦੀ ਹੁੰਦੀ ਸੀਗੀ।
ਯਾਦ ਆ ਮੈਨੂੰ।
ਤੇ ਖੁਸ਼ ਦਹੀਂ ਨਹੀਂ ਲੈ ਕੇ ਜਾਂਦਾ ਕਿਉਂਕਿ ਉੱਥੇ ਗਰਮ ਹੋ ਜਾਂਦਾ ਦਹੀਂ, ਇਸ ਕਰਕੇ ਸਬਜ਼ੀ ਤੇ ਪਰੌਂਠੇ।
ਮੈਂ ਨਹੀਂ ਇੱਧਰ ਮੈਨੂੰ ਯਾਦ ਹੈ ਇੱਕ ਵਾਰੀ, ਮੈਂ ਇੱਕ ਵਾਰੀ ਨਹੀਂ, ਬੜੀ ਵਾਰੀ ਮੈਂ ਰੋਟੀ ਖਾਂਦਾ ਹੁੰਦਾ ਨਾ, ਜਿਹੜਾ ਪੇਜ ਤੇ ਜੋ ਲਿਖਿਆ ਹੁੰਦਾ ਵਾ, ਉਹ ਰੋਟੀ ਤੇ ਛਪ ਜਾਂਦਾ ਹੁੰਦਾ ਵਾ।
ਹੂੰ। <laughs> ਸਹੀ ਗੱਲ ਆ। ਤੇ ਉਹ ਚੀਜ਼ ਚੰਗੀ ਨਹੀਂ ਹੁੰਦੀ, ਕਹਿੰਦੇ ਸ਼ਾਹੀ ਜਿਹੜੀ ਆ ਉਹ ਅੰਦਰ ਉਹ ਵੀ ਕੈਮੀਕਲ ਹੀ ਹੁੰਦਾ।
ਹੂੰ।
ਇਸ ਕਰਕੇ ਮੈਂ ਹੁਣ ਚਲੋ ਉਹਨਾਂ ਮੈਡਮ ਦੀ ਗੱਲ ਮੰਨੀ ਤੇ ਹੁਣ ਆਪਾਂ ਬੋਤਲ 'ਚ ਵਾਟਰ ਫਿਲ ਕਰਦੇ ਆ ਤੇ ਲੰਚ ਬਾਕਸ ਕਰਕੇ ਰੈਡੀ। ਤੇ ਖੁਸ਼ੀ ਪੱਗ ਬੜੀ ਸੋਹਣੀ ਬੰਨੀ ਆ।
ਅੱਜ ਬੈਸਟ ਬਣੀ ਜੀ ਲੰਚ।
ਹੂੰ। ਤੇ ਉਧਰੋਂ ਬੱਦਲ ਵੀ ਪੂਰਾ ਰੌਲਾ ਗੋਲਾ ਪਾ ਰਿਹਾ ਏ, ਮੀਂਹ ਆਊਗਾ।
ਹਈ।
ਤੇਰੇ ਪਾਪਾ ਕਹਿੰਦੇ ਮੱਲਾਂ ਵਾਲੇ ਬਹੁਤ ਮੀਂਹ ਆ।
ਦੱਸਾਂ ਕਦੋਂ ਵੀ ਆਇਆ
ਤੇ ਇਹਦੇ ਪਾਪਾ ਸਵੇਰ ਗਿਆ ਸੀ ਮੱਕੀ ਨੂੰ ਪਾਣੀ ਲਾਉਣ।
ਇੱਧਰ।
ਇੱਕ ਮਿੰਟ, ਬੇਵਕੂਫ, ਤੋੜਨੀ ਉਹ ਇੰਨੀ ਜ਼ੋਰ ਦੀ ਮਾਰੀ ਆ। ਤੇ ਇਹਦੇ ਪਾਪਾ ਗਿਆ ਮੱਕੀ ਨੂੰ ਪਾਣੀ ਲਾਉਣ, ਇਸ ਕਰਕੇ ਉਹ ਨੇਰੇ ਨੇਰੇ ਗਿਆ ਸੀ ਤੇ ਹੁਣ ਮੀਂਹ ਨੇਰੀ ਆ ਗਿਆ, ਮੋਟਰ ਬੰਦ।
ਗੱਲ ਤਾਂ ਸੁਣੋ ਮੈਨੂੰ। ਉਹ ਤਾਂ ਪਤਾ ਮੈਨੂੰ। ਹੁਣ ਲੋੜ ਹੀ ਨਹੀਂ, ਲੋੜ ਹੀ ਨਹੀਂ
ਲੋੜ ਮੋਟਰ ਕੀ ਲਾਈਟ ਗਈ ਚਲੀ ਨਾ, ਫਿਰ ਉਹ ਵਾਪਸ ਆ ਰਿਹਾ ਹੈ।
ਹਨਾ, ਲੋੜ ਹੀ ਨਹੀਂ ਹੋਣਾ, ਮੀਂਹ ਪੈ ਜਾਣਾ ਫਿਰ।
ਮੀਂਹ ਜਾਂ ਤਾਂ ਇੰਨਾ ਪੈ ਜੇ ਕਿ ਲੋੜ ਨਾ ਪਵੇ।
ਨਾ ਪਵੇ, ਵਿਚਾਰੇ ਲੋਕਾਂ ਦੀਆਂ ਕਣਕਾਂ ਖੜੀਆਂ।
ਚਲੋ ਬਈ, ਵਾਟਰ ਕਰਦੇ ਆ ਫਿਲ।
ਸਾਰਾ ਨਾ ਠੰਡਾ ਭਰਿਓ।
ਤੇ ਨਹੀਂ ਨਹੀਂ, ਸਾਰਾ ਠੰਡਾ ਨਹੀਂ ਭਰਦੀ, ਇਹ ਬੋਤਲ ਛੋਟੀ ਉਹ ਹੈ, ਮੈਂ ਤਾਂ ਕਿਹਾ ਛੋਟੀ ਆ। ਮਾਈ ਗॉड।
ਪੂਰਾ ਪੂਰਾ ਪਾਣੀ ਆਇਆ।
ਹੂੰ, ਇਹ ਛੋਟੀ ਆ ਫਿਰ ਉਸ ਹਿਸਾਬ ਨਾਲ ਇਹਦੇ 'ਚ ਜ਼ਿਆਦਾ ਪੈਂਦਾ।
ਹਾਂ, ਦੱਸਾਂ ਕਾਹਤੋਂ?
ਹੂੰ
ਕਿਉਂਕਿ ਇਹ ਤਾਂ ਆਪਾਂ ਨੂੰ ਵੇਖਦੀ ਪਈ ਅੰਦਰ ਇੰਨੀ ਇੰਨੀ ਮੋਟੀ ਹੋਊਗੀ ਪਰਤ ਦੀ।
ਹੂੰ। ਚਲੋ ਓਕੇ, ਫਿਰ ਜ਼ਿਆਦਾ ਲੰਬਾ ਵਲੌਗ ਨਹੀਂ ਕਰਨਾ। ਚਲੋ ਖੁਸ਼ ਅੱਜ ਪਹਿਲੇ ਦਿਨ।
ਤੁਹਾਨੂੰ ਪਤਾ ਜੀ ਮੀਂਹ, ਤੁਹਾਨੂੰ ਪਤਾ ਜੀ ਮੀਂਹ ਕਦੋਂ ਪਿਆ?
ਕਿਉਂ?
ਮੈਂ ਸਕੂਲ ਚੱਲਿਆ।
ਸਕੂਲ ਜਾ ਰਿਹਾ ਹੈ, ਪਹਿਲਾ ਦਿਨ ਆ, ਕਿਉਂਕਿ ਸਕੂਲ ਕਾਫੀ ਦਿਨਾਂ ਤੋਂ ਲੱਗ ਰਿਹਾ ਤੇ ਇਹ ਵਾਂਢੇ ਵਹਿੰਦਾ ਫਿਰਦਾ ਸੀ। ਸਰਦਾਰ ਸਾਹਿਬ ਆ ਗਏ ਆ ਤੇ ਮੀਂਹ ਦੇਖੋ, ਚੈੱਕ ਕਰੋ, ਇੰਨਾ ਮੀਂਹ ਪੈ ਰਿਹਾ। ਠੰਡਾ ਠੰਡਾ ਮੌਸਮ ਹੋ ਗਿਆ। ਗਰਮੀ ਵੀ ਬਹੁਤ ਸੀ, 2 ਦਿਨ ਹੋ ਗਏ ਸੀਗੇ। ਕਿਵੇਂ? ਚਲੋ ਬਈ, ਠੰਡਾ ਹੋ ਗਿਆ ਮੌਸਮ, ਪਰ ਫਸਲਾਂ ਦਾ ਨੁਕਸਾਨ ਨਾ ਹੋਵੇ ਬਸ। ਥੋੜਾ ਬਾਲਾ ਪੈ ਜੇ ਤੇ ਜ਼ਿਆਦਾ ਨਾ ਪਵੇ, ਕਿਉਂਕਿ ਫਸਲਾਂ ਪੱਕੀਆਂ ਹੋਈਆਂ। ਤੇ ਵਾਹਿਗੁਰੂ ਕਰੇ ਸੁੱਖ ਸੁਖਾਵਾਂ ਦੀ ਸੋਹਣੀ ਫਸਲ ਆਵੇ ਤੇ ਸਾਰੇ ਆਪਾਂ ਸੁੱਖ ਹੰਢਾਉਣੀ ਕਰੀਏ।
ਕਿਤਾਬਾਂ ਲਾਇਆ।
ਹੂੰ, ਨਹੀਂ, ਸਾਰੀਆਂ ਲੈ ਜਾ ਨਾ। ਨਿਊ ਕਿੱਟ ਦਿਖਾ ਦੇ ਨਾਲੇ ਸਾਡੀ ਫੈਮਿਲੀ ਨੂੰ, YouTube family ਨੂੰ, ਐਡੀ ਭਾਰੀ ਕਿੱਟ।
ਦੋ ਕਿੱਟਾਂ ਇਹਨਾਂ ਦੀਆਂ ਤੇ ਇਹ ਨਿਊ ਕਿੱਟ ਲਈ ਇਹਨੇ, ਮੈਨੂੰ ਵੀ ਬੜੀ ਵਧੀਆ ਲੱਗੀ। ਤੇ ਮੈਨੂੰ ਬੜਾ ਹੀ ਵਧੀਆ ਲੱਗਦਾ ਜਦੋਂ ਸਾਰੀ ਨਵੀਂ ਨਵੀਂ ਸ਼ਾਪਿੰਗ ਹੁੰਦੀ ਹੈ ਨਾ ਬੱਚਿਆਂ ਦੀ, ਤੇ ਬਹੁਤ ਹੀ ਚੰਗਾ ਲੱਗਦਾ ਹੈ ਦਿਲ ਨੂੰ ਤੇ ਬਹੁਤ ਮਜ਼ਾ ਆਉਂਦਾ ਜਦੋਂ ਆਪਾਂ ਬੱਚਿਆਂ ਲਈ ਕੋਈ ਚੀਜ਼ ਲੈਂਦੇ ਆ। ਦੇਖੋ, ਇੱਕ ਕਿੱਟ ਆ ਏ ਤੇ ਇੱਕ ਕਿੱਟ ਆ ਏ, ਬੱਚਿਆਂ ਤੇ ਬੋਝ ਤਾਂ ਬਹੁਤ ਆ।
ਇਹੋ ਜਿਹੀ ਸੇਮ ਮਿਲਦੀ ਪਈ ਸੀ ਬਲੈਕ ਕਲਰ ਚ। ਡੈਡੀ ਨੇ ਬੜਾ ਫੋਰਸ ਕੀਤਾ, ਲੈ ਲਾ, ਮਹਾਂ ਨਾ ਮੈਂ ਦੋ।
ਮੈਂ ਵੀ ਬੋਰ ਹੋਈ ਪਈ ਸਾਂ ਲੈ ਲੈ ਕੇ ਐਤਕੀ। ਚਲੋ, ਪਰ ਇੰਨਾ ਵੀ ਆਹ ਥੋੜੀ ਜਿਹੀ ਤੈਨੂੰ ਕੇਅਰ ਵੱਧ ਕਰਨੀ ਪਊਗੀ ਇਹਦੀ। ਉਹ ਹੱਥ ਨਾਲ ਤਿਆਰ ਹੋਈ ਹੁੰਦੀ ਹੈ ਤੇ ਇਹ ਰੈਡੀਮੇਡ।
ਹੂੰ ਉਹਨਾਂ ਦੀ 1 ਸਾਲ ਦੀ ਗਾਰੰਟੀ ਆ, ਕਹਿੰਦੇ ਕੁਝ ਜਿੱਪ ਟੁੱਟੀ, ਉਧੜੀ ਅਧੜੀ, ਸਾਰਾ ਰਿਫੰਡ।
ਓਕੇ, ਚਲੋ ਬਾਕੀ ਫਿਰ ਵੀ ਜਦੋਂ ਖੋਲੇ ਮਾਰੇ ਨਾ, ਥੋੜਾ ਜਿਹਾ ਕੇਅਰ ਕੇਅਰ ਕਰਿਆ ਕਰੀ।
ਆ ਪਹਿਲੀਆਂ ਦੋ ਜਿੱਪਾਂ ਖੋਲ ਕੇ ਦੇਖਿਓ।
ਆਹ ਵਾਲੀਆਂ।
ਹੱਥ ਪਾਉਣ ਦੇ ਖੋਲ ਕੇ, ਹੱਥ ਪਾਉਣ ਦੇ ਖੋਲ ਕੇ।
ਵਾਓ, ਓਕੇ, ਸਾਰੀ ਫੁੱਲ ਪਾਕਟ ਬਣੀ ਹੋਈ ਹੈ ਨਾ।
ਥੱਲੀ ਸਾਰੀ ਥੱਲੇ ਦੇਖੋ ਇਹਦੇ ਥੱਲੇ।
ਨਾਲੇ ਡਿਜ਼ਾਈਨ ਦਾ ਡਿਜ਼ਾਈਨ। ਥੱਲੇ ਵੀ ਆ। ਓ ਬੱਲੇ, ਮੇਰੇ ਤੋਂ ਤਾਂ ਚੁੱਕੀ ਨਹੀਂ ਜਾਂਦੀ। ਓਕੇ, ਮਤਲਬ ਸਿੱਧੀ ਰੱਖਣੀ ਹੋਵੇ ਤੇ।
ਤੇ ਜਿੱਪ ਖੋਲੋ ਥੱਲੇ।
ਇਹ ਇੱਥੇ ਵੀ ਪਾਕਟ ਆ। ਲੋ ਜੀ, ਇੱਥੇ ਵੀ ਪਾਕਟ ਬਣੀ ਹੋਈ ਹੈ।
ਵਿੱਚ ਕੀ ਆ?
ਮੈਨੂੰ ਪਤਾ ਹੈ, ਉਹਦੇ ਵਿੱਚ ਰੇਨ ਤੋਂ ਬਚਣ ਲਈ।
ਬੰਦ ਕਰ ਦੋ।
ਰੇਨਕੋਟ ਉਹਦਾ, ਕਿੱਟ ਦਾ। ਆਈ ਨਹੀਂ ਵੈਨ ਖੁਸ਼ ਅਜੇ ਤੇਰੀ?
ਨਹੀਂ, ਅਜੇ ਨਹੀਂ ਆਈ।
ਇੱਧਰ ਨੂੰ ਵਿਖਾ ਲੁੱਕ ਆਪਦੀ। Get ready.
Ready.
ਤੇ ਇੱਧਰ ਵੇਖੋ YouTube family, ਤੁਹਾਨੂੰ ਦਿਖਾਈਏ ਪੱਤੇ ਹੀ ਪੱਤੇ, ਜਿਵੇਂ ਜੰਗਲ ਨਹੀਂ ਹੁੰਦਾ, ਜੰਗਲ ਹਨੇਰੀ ਆਈ, ਐ ਰੁੱਖ ਵਿਰਲੇ ਹੋ ਗਏ ਸਾਰੇ। ਜਿਹੜੇ ਸੁੱਕੇ ਪੱਤੇ ਸੀ ਇੱਕ ਵਾਰੀ ਜ਼ਿਆਦੇ ਸੁੱਕੇ ਜਿਹੜੇ, ਉਹ ਡਿੱਗ ਪਏ ਤੇ ਵੇਖੋ ਕੀ ਹਾਲਤ ਬਣ ਗਈ। ਓ ਮਾਈ ਗॉड।
ਵਧੀਆ, ਹੁਣ ਇਹ ਸਾਫ਼ ਕਰ ਦਾਂਗੇ ਨਾ।
ਹੁਣ ਅੱਜ ਸਫਾਈ ਕਰੀਏ ਸਾਰੇ ਜਣੇ ਲੱਗ ਕੇ। ਡੇਜ਼ੀ, ਤੇਰੀ ਰੀਲ ਕਰ ਗਈ ਹੂੰ 1 ਪੁਆਇੰਟ ਕਿੰਨੇ 3K, ਤੇ ਘੱਟੋ ਘੱਟ ਮੈਨੂੰ 10 15K ਤਾਂ ਚਾਹੀਦਾ ਹੀ ਆ ਤੇਰੀ ਵੀਡੀਓ ਤੇ। ਜੇ ਨਾ ਆਏ, ਤੇਰੀਆਂ ਰੋਟੀਆਂ ਵਧਾ ਦੇਣੀਆਂ, ਤੈਨੂੰ ਰੋਟੀਆਂ ਖਵਾ ਖਵਾ ਤੰਗ ਕਰ ਦੇਣਾ ਮੈਂ। ਵੇਖੋ ਸੁਬਾਹ ਦਾ ਮਾਹੌਲ ਕਿੰਨਾ ਸੋਹਣਾ, ਠੰਡੀ ਠੰਡੀ ਹਵਾ ਆ ਰਹੀ ਆ ਤੇ ਸੜਕ ਤੇ ਆਵਾਜਾਈ, ਤੇ ਇੱਥੇ ਖੜ ਕੇ ਜਿਹੜੇ ਆਨੰਦ ਆਉਂਦਾ ਹੈ, ਇਹ ਸ਼ਾਇਦ ਤੁਸੀਂ ਫੀਲ ਨਾ ਕਰ ਸਕੋ। ਬੱਸਾਂ, ਕਾਰਾਂ ਤੇ ਇੱਥੇ ਮੈਂ ਅੱਜ ਬੈੱਡ ਸ਼ੀਟਸ ਜਿਹੜੀਆਂ ਸਾਰੇ ਬੈੱਡਾਂ ਦੀਆਂ ਚੇਂਜ ਕਰ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ, ਇਹ ਦੀਵਾਨ ਬੈੱਡ ਦੀ ਬੈੱਡ ਸ਼ੀਟ ਚੇਂਜ ਕੀਤੀ, ਫਿਰ ਬੈੱਡਾਂ ਦੀਆਂ ਕੀਤੀਆਂ। ਸੋ ਜਦੋਂ ਆਪਾਂ ਬੈੱਡ ਸ਼ੀਟ ਚੇਂਜ ਕਰਦੇ ਹਾਂ ਤਾਂ ਆਪ ਨੂੰ ਵੀ ਬਹੁਤ ਵਧੀਆ ਲੱਗਦਾ ਹੈ, ਕਮਰੇ ਦੀ ਲੁੱਕ ਵੀ ਇਨਹੈਂਸ ਹੁੰਦੀ ਹੈ। ਕਮਰਾ ਬੈੱਡ ਸ਼ੀਟ ਚੇਂਜ ਕਰਨ ਨਾਲ ਹੀ ਬਹੁਤ ਸੋਹਣਾ ਲੱਗਣ ਲੱਗ ਪੈਂਦਾ ਹੈ। ਔਰ ਤੇ ਮੈਨੂੰ ਬਹੁਤ ਸ਼ੌਂਕ ਆ ਵੀ ਮੈਂ ਨਵੀਆਂ ਨਵੀਆਂ ਬੈੱਡ ਸ਼ੀਟਾਂ ਲਵਾਂ ਤੇ ਨਵੇਂ ਨਵੇਂ ਭਾਂਡੇ ਲਵਾਂ। ਪਹਿਲਾਂ ਪਹਿਲਾਂ ਸ਼ੌਂਕ ਹੁੰਦਾ ਆਪਾਂ ਨੂੰ, ਜਿਵੇਂ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਹੈ, ਆਪਾਂ ਮੇਕਅਪ ਦਾ ਸਮਾਨ ਲਈਏ, ਉਹ ਲਈਏ, ਆਹ ਲਈਏ। ਬਟ ਜਦੋਂ ਜਿਵੇਂ ਜਿਵੇਂ ਆਪਾਂ ਸਿਆਣੇ ਹੁੰਦੇ ਜਾਂਦੇ ਹਾਂ, ਉਵੇਂ ਉਵੇਂ ਆਪਣੇ ਸ਼ੌਂਕ ਜਿਹੜੇ ਉਹ ਬਦਲਦੇ ਜਾਂਦੇ ਆ। ਵੈਸੇ ਸੂਟਾਂ ਦਾ ਤੇ ਮੇਕਅਪ ਦਾ ਤਾਂ ਮੈਨੂੰ ਅਜੇ ਵੀ ਬਹੁਤ ਸ਼ੌਂਕ ਆ, ਪਰ ਨਾਲ ਨਾਲ ਮੇਰੇ ਸ਼ੌਂਕ ਜਿਹੜੇ ਉਹ ਵੀ ਰਹੇ ਆ ਤੇ ਨਾਲ ਨਾਲ ਮੈਨੂੰ ਜਿਵੇਂ ਸਫਾਈ ਕਰਨਾ ਬਿਲਕੁਲ ਇਹ ਚੀਜ਼ ਵੀ ਹੁੰਦੀ ਆ। ਤੇ ਡੇਲੀ ਜਿਵੇਂ ਤੁਹਾਨੂੰ ਇਹਦੇ ਵਿੱਚ ਮੈਂ ਦਿਖਾ ਰਹੀ ਹਾਂ ਕਿ ਬੈੱਡ ਦੀ ਢੋਅ ਸਾਫ਼ ਕਰੀ, ਇਹ ਮੇਰੀ ਰੂਟੀਨ ਹੁੰਦੀ ਆ। ਇਸ ਕਰਕੇ ਮੈਂ ਥੋੜ੍ਹੀ ਜਿਹੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਜਿਵੇਂ ਕਿ ਤੁਹਾਨੂੰ ਦਿਖਾਇਆ, ਸਵੇਰੇ ਨਾਸ਼ਤਾ ਤਿਆਰ ਕਰਨਾ, ਬਾਅਦ ਵਿੱਚ ਕਲੀਨਿੰਗ ਤੇ ਨਾਲ ਨਾਲ ਕੱਪੜਿਆਂ ਦਾ ਤਾਂ ਸਾਰਾ ਦਿਨ ਚੱਲਦਾ ਹੀ ਰਹਿੰਦਾ, ਆਹ ਧੋ ਲਓ, ਆਹ ਜੋੜ ਲਓ। ਬਾਕੀ ਜਿਵੇਂ 10, 15, 20 ਹੱਦ ਮਿੰਟ ਦੀ ਆਪਣੀ ਕਲਿੱਪ ਹੁੰਦੀ ਹੈ ਤੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਐਡ ਕਰਕੇ ਮੈਂ ਦੱਸਣ ਦੀ ਕੋਸ਼ਿਸ਼ ਕਰਦੀ ਹਾਂ ਕਿ ਸਾਡੇ ਦਿਨ ਦੀ ਰੂਟੀਨ ਵਿੱਚ ਕੀ ਕੀ ਹੁੰਦਾ। ਬਾਕੀ ਹਰ ਟਾਈਮ ਆਪਾਂ ਕੈਮਰਾ ਹੱਥ ਵਿੱਚ ਨਹੀਂ ਰੱਖ ਸਕਦੇ, ਹੋਰ ਵੀ ਤੁਹਾਨੂੰ ਪਤਾ ਜਿਵੇਂ ਕੰਮ ਤਾਂ ਬਹੁਤ ਹੁੰਦੇ ਘਰਾਂ ਵਿੱਚ।
ਹਾਂਜੀ ਮੈਮ, ਅੱਜ ਸਖਤ ਡਿਊਟੀ ਚੱਲਦੀ ਪਈ।
ਪੂਰੀ ਪੂਰੀ।
ਲੱਗਦਾ ਅੱਜ ਸਾਰੇ ਕੱਪੜੇ ਧੋ ਦੇਣੇ ਤੁਸੀਂ, ਹਨਾ?
ਲੱਗਦਾ ਸਾਰੇ ਘਰ ਦੇ ਧੋ ਦੇਣੇ ਹੁਣ 2 ਦਿਨਾਂ 'ਚ।
ਸਹੀ ਗੱਲ ਆ।
ਕੱਲ ਵੀ ਸਖਤ ਸੀ, ਕੱਲ ਤੂੰ ਠੀਕ ਨਹੀਂ, ਕੱਲ ਤੂੰ ਆਈ ਨਹੀਂ।
ਹਾਂਜੀ।
ਠੀਕ ਆ ਅੱਜ?
ਹਾਂਜੀ ਹਾਂਜੀ, ਵਧੀਆ, ਠੀਕ।
ਠੀਕ ਹੈ, ਚਲ ਕੋਈ ਨਹੀਂ, ਆਪਾਂ ਨਾਲੇ ਛੱਤ ਤੇ ਪਾ ਕੇ ਆਉਣੇ ਆ ਪੱਗਾਂ।
ਹਾਂਜੀ।
ਨਾਲੇ ਆਪਾਂ ਉੱਪਰ ਵੈਦਰ ਦਾ ਇੰਜੋਏ ਕਰਦੇ ਆ ਅੱਜ।
ਹਾਂਜੀ, ਸਹੀ ਗੱਲ ਏ। ਹਾਂਜੀ ਮੈਮ, ਚੱਲ ਰਹੀ ਠੰਡੀ ਠੰਡੀ ਹਵਾ ਉੱਪਰ।
ਬੜਾ ਵਧੀਆ ਮੌਸਮ ਹੀ ਅੱਜ ਤਾਂ, ਜੀ ਕਰਦਾ ਇੱਥੇ ਹੀ ਆ ਜਾਈਏ।
ਸਹੀ ਗੱਲ ਏ।
ਸਗੋਂ ਅੰਦਰ ਗਰਮੀ ਲੱਗਦੀ, ਬਾਹਰ ਠੰਡਾ ਹੀ।
ਬਾਹਰ ਠੰਡਾ ਵਾਕਈ, ਵੇਖੋ ਕਿੰਨਾ ਸੋਹਣਾ ਮੌਸਮ।
2 ਦਿਨ ਗਰਮੀ ਨੇ ਵੀ ਬੜੀ ਅੱਤ ਪਾਈ ਸੀ।
ਹਾਂਜੀ, ਬੜੀ ਗਰਮੀ ਸੀ, ਜਾਨ ਨਿਕਲਦੀ ਸੀ ਗਰਮੀ 'ਚ ਤਾਂ।
ਸਹੀ ਗੱਲ ਆ।
ਇੰਨੀ ਗਰਮੀ।
ਰਾਹਤ ਮਿਲ ਗਈ। ਐਤਕੀ ਤਾਂ ਐਂ ਲੱਗਦਾ ਸੀ ਜੂਨ ਵਾਲੀ ਗਰਮੀ ਹੁਣੇ ਹੀ ਆ ਗਈ ਜਿਵੇਂ।
ਸਹੀ ਗੱਲ ਏ। ਨਹੀਂ ਤੇ ਅਪ੍ਰੈਲ 'ਚ ਕਿੱਥੇ ਇੰਨੀ ਹਨਾ ਪੈਂਦੀ ਹੁੰਦੀ ਗਰਮੀ।
ਨਹੀਂ, ਅਪ੍ਰੈਲ ਚ ਇੰਨੀ ਨਹੀਂ ਹੁੰਦੀ।
ਬੜੀ ਗਰਮੀ ਹੋ ਗਈ ਇਸ ਵਾਰ ਤਾਂ ਇੱਕੋ ਦਮ, ਚਲੋ ਬਾਬੇ ਨੇ
ਸਹੀ ਗੱਲ ਆ।
ਠੰਡਾ ਕਰਤਾ।
ਹਾਂ, ਠੰਡਾ ਹੋ ਜੇ ਪਰ ਫਸਲਾਂ ਨਾ ਕੋਈ ਖਰਾਬ ਹੋਣ।
ਸਹੀ ਗੱਲ ਆ, ਸਹੀ ਗੱਲ ਆ।
ਵੈਸੇ ਤਾਂ ਮੈਨੂੰ ਲੱਗਦਾ ਕਣਕਾਂ ਨੂੰ ਪੱਕਣ ਲਈ ਧੁੱਪ ਹੀ ਚਾਹੀਦੀ ਹੈ ਨਾ।
ਹਾਂਜੀ, ਧੁੱਪ। ਉਹ ਫਿਰ ਜਦੋਂ ਸਿੱਲੀਆਂ ਜੀਆਂ ਹੋ ਜਾਣ, ਉਸ ਤੋਂ ਬਾਅਦ ਫਿਰ ਧੁੱਪ ਲਵਾਉਣੀ ਪੈਣੀ ਹੈ।
ਸਹੀ ਗੱਲ ਹੈ। ਚਲੋ ਹਜੇ ਥੋੜੀਆਂ ਥੋੜੀਆਂ ਰਹੀਆਂ।
ਹਾਂਜੀ। ਉਧਰ ਕਿੱਧਰ ਗਏ ਸੀ? ਇੱਧਰ ਕਾਦੇ ਬੋੜੇ ਵਾਲੀ ਸਾਈਡ, ਜਿੱਦਣ ਅਸੀਂ ਰਮਨ ਕੋਲ ਨਹੀਂ ਗਏ?
ਹਾਂ।
ਉਧਰ ਪੂਰੀਆਂ ਪੱਕੀਆਂ ਫਸਲਾਂ।
ਮੇਰੇ ਨਾਨਕਿਆਂ ਵਾਲੇ ਨਾ ਉਧਰ ਪਹਿਲੋਂ, ਹਾਏ ਮੈਂ ਮਾਮੇ ਨੂੰ ਪੁੱਛਿਆ ਨਹੀਂ, ਉਹਨਾਂ ਨੇ ਤਾਂ ਭਲਾ ਹਾਏ ਵੀ ਦੂਜਾ ਲੱਗ ਪਏ ਲਾ ਲਈ ਹੋਵੇ ਮਸ਼ੀਨ।
ਹਾਂਜੀ, ਉਧਰ ਅਗੇਤਰੀ ਫਸਲ ਏ ਹਨਾ?
ਉਧਰ ਗੇਤਰੀ ਹੁੰਦੀ ਹੈ।
ਆਪਣੇ ਥੋੜੀ ਜਿਹੀ ਪਛੇਤਰੀ।
ਕਿੰਨੀਆਂ ਸੋਹਣੀਆਂ ਲੱਗਦੀਆਂ ਰੰਗ ਬਰੰਗੀਆਂ ਪੱਗਾਂ, ਹਨਾ?
ਹਾਂਜੀ।
ਮੈਨੂੰ ਬੜਾ ਸ਼ੌਂਕ ਆ ਵੀ ਪੱਗਾਂ ਐ ਧੋ ਕੇ ਪ੍ਰੋਪਰ ਤਹਿ ਲਾ ਕੇ, ਜਦੋਂ ਇਹ ਖਰਾਬ ਜਿਹੀਆਂ ਕਰ ਦਿੰਦੇ ਫਿਰ ਮੇਰਾ ਜੀ ਕਾਹਲਾ ਪੈਂਦਾ। ਮੈਨੂੰ ਹੁੰਦਾ ਐ ਚਿਣ ਚਿਣ ਕੇ ਲਾਈਆਂ ਹੋਣ ਸਾਰੀਆਂ। ਬਸ ਠੀਕ, ਹੁਣ ਮੈਂ ਸਫਾਈ ਕਰ ਲਈ, ਉਦਾਂ ਨਹੀਂ ਚਾਹੀਦਾ ਮੈਨੂੰ।
ਨਹੀਂ, ਆ ਕਰ ਲਈ, ਹੋਰ ਨਹੀਂ ਲੋੜ।
ਸਫਾਈ ਕਰਨੀ ਬਸ।
ਨਹੀਂ ਨਹੀਂ, ਕਰ ਲਈਏ ਭਰਾ ਨੂੰ।
ਹੋ ਜਾ ਹੋ ਜਾ, ਕਰੇਗੀ ਕਿਵੇਂ?
ਯਾਰ ਅਗਰ ਬਾਹਰ ਕੱਢ ਲਾ ਮਿੱਟੀ।
ਇੱਥੇ ਲਾ ਦਿੰਦੀ।
ਚਲ।
ਜੀ ਅੱਜ ਕੀ ਹਾਲ ਬਣੇ ਪਏ?
ਅੱਜ ਪੁੱਛੋ ਹੀ ਨਾ ਤੁਸੀਂ ਅੱਜ ਦੀ।
ਕੱਲ ਨੂੰ ਸਾਰਾ ਜੱਗੇ ਨੂੰ ਖਵਾ ਦੇ।
ਹੁਣ ਆਪਣਾ ਲੰਚ ਬ੍ਰੇਕ।
50 ਕੈਲੋਰੀਜ਼ ਆਹ ਤਾਂ ਮੇਰਾ ਫੇਵਰੇਟ ਹੈ ਨਾ, ਖਾ।
ਇਹ ਭਰਾਵਾ ਤੇਰਾ ਕੱਢ ਕੇ ਖਾਊਂਗਾ।
ਨਾ, ਦੂਜਾ ਖਾ ਲਾ ਫਿਰ, ਐਵੇਂ ਖਰਾਬ ਕਰੀ ਜਾਂਦਾ।
ਕਿਹੜਾ ਕੋਈ ਸਾਫ਼ ਵੀ ਹੈਗਾ?
ਨਾ।
ਲਾਈਟ ਨਹੀਂ ਸੀ ਹੈਗੀ ਤੇ ਅੱਜ ਅਸੀਂ ਤਵੇ ਤੇ ਬਣਾਏ ਬ੍ਰੈਡ, ਦੇਖੋ।
ਇਹ ਸਭ ਕ੍ਰਿਸਪੀ ਬਣੇ ਆ ਨਾ।
ਲੱਗ ਹੀ ਰਿਹਾ। ਕ੍ਰਿਸਪੀ ਬਣਦੇ ਸਗੋਂ ਨਾ।
ਹੂੰ।
ਵਧੀਆ ਬਣੇ ਆ। ਅਸੀਂ ਰਸੋਈ ਦੀ ਸਫਾਈ ਮੈਂ ਤੇ ਕੋਮਲ ਕਰਦੇ ਕਰਦੇ ਥੱਕ ਗਏ।
ਫਿਰ ਮੈਂ ਨਾਲ ਲੱਗ ਗਿਆ, ਮੈਨੂੰ 1 ਘੰਟਾ ਲਾਇਆ।
ਖੁਸ਼ ਨੇ ਆਉਂਦਿਆਂ ਹੀ ਸਾਡਾ ਪੁੰਨ ਲੈ ਲਿਆ ਅੱਜ।
ਸਹੀ ਗੱਲ ਆ।
ਹੁਣ ਚਾਹ ਵੀ ਇਹਨੇ ਸਾਨੂੰ ਬਣਾ ਕੇ ਪਿਆਉਣੀ ਆ।
ਹੁਣ ਇਹਨੇ ਛੇਤੀ ਛੇਤੀ ਗੋਰਾ ਹੋ ਜਾਣਾ।
ਹਾਂ, ਨੀ ਮੇਰਾ ਕਾਲੂ ਜਿਹਾ, ਨੀ ਮੇਰਾ ਕਾਲੂ ਜਿਹਾ।
ਗੋਰਾ ਨਹੀਂ।
ਤੇ ਚੈੱਕ ਕਰੋ ਬਈ, ਅੱਜ ਸਾਰਾ ਦਿਨ ਰੂਮਸ ਦੀ ਤਾਂ ਇੰਨੀ ਸਫਾਈ ਨਹੀਂ ਕੀਤੀ, ਬਸ ਬੈੱਡ ਸ਼ੀਟਾਂ ਚੇਂਜ ਕੀਤੀਆਂ। ਤੇ ਇੱਧਰ ਵੀ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਬੈੱਡ ਸ਼ੀਟ ਚੇਂਜ ਕਰਨ ਵਾਲੀ ਰੂਮ ਦੀ ਲੁੱਕ ਜਿਹੜੀ ਆ ਉਹ ਵਧੀਆ ਆਉਂਦੀ ਆ। ਤੇ ਬਾਕੀ ਅੱਜ ਅਸੀਂ ਸਾਰਾ ਦਿਨ ਲੱਗੇ ਰਹੇ ਕਿਚਨ ਦੀ ਡੀਪ ਕਲੀਨਿੰਗ, ਜਿਵੇਂ ਉੱਪਰਲੇ ਜਿਹੜੇ ਸਾਰੇ ਡਰਾਅਰ ਆ ਇਹਨਾਂ ਨੂੰ ਚੰਗੀ ਤਰ੍ਹਾਂ ਮਤਲਬ ਉੱਪਰ ਤੋਂ ਲੈ ਕੇ ਜਿਵੇਂ ਆ ਟੌਪ ਤੋਂ ਲੈ ਕੇ ਜਿਵੇਂ ਆ ਸਾਰੀਆਂ ਚੀਜ਼ਾਂ ਸਾਫ਼ ਕਰਕੇ, ਉੱਪਰੋਂ ਸਾਰਾ ਸਾਫ਼ ਕਰਕੇ, ਅੰਦਰੋਂ ਆ ਸਾਰੇ ਡਰਾਅਰ ਸਾਫ਼ ਕੀਤੇ, ਪੈਂਟਰੀ ਸਾਫ਼ ਕੀਤੀ, ਫਰਿੱਜ ਨੀਟ ਐਂਡ ਕਲੀਨ। ਤੇ ਉਹ ਦੇਖੋ ਅੱਜ ਮੈਂ ਬਹੁਤ ਲੇਟ ਹੋ ਗਈ ਰਾਤ ਦਾ ਖਾਣਾ ਬਣਾਉਣ 'ਚ ਵੀ। ਉਹ ਦੁੱਧ ਧਰਿਆ ਹੋਇਆ ਜੱਗ ਸਿਰ ਦਾ, ਇੱਧਰ ਮੈਂ ਘਿਓ ਗਰਮ ਕਰਨਾ ਧਰਿਆ ਹੈ, ਮਤਲਬ ਮੱਖਣ ਦਾ ਘਿਓ ਬਣਾ ਰਹੀ ਹਾਂ। ਤੇ ਇੱਧਰ ਆਟਾ ਗੁੰਨਿਆ ਬਸ। ਤੇ ਇੱਧਰ ਦੇਖੋ ਫਰਿੱਜ ਸਾਫ਼ ਕੀਤੀ ਅੱਜ, ਕਿੰਨੀ ਨੀਟ ਐਂਡ ਕਲੀਨ ਲੱਗਦੀ ਪਈ ਆ, ਕਿੰਨੀ ਸਾਫ਼।
ਦੋ ਦੋ।
ਤੇ ਬਾਕੀ ਪੈਂਟਰੀ ਵੀ ਮੈਂ ਬਿਲਕੁਲ ਨੀਟ ਐਂਡ ਕਲੀਨ, ਬਿਲਕੁਲ ਰੀਝ ਨਾਲ।
ਨਾ ਭੇਜਿਆ ਸੀ।
ਤੇ ਇੱਧਰ ਆਪਣੇ ਕੱਪ ਹੁੰਦੇ ਸਾਰੇ ਤਰ੍ਹਾਂ ਦੇ, ਤੇ ਉੱਪਰ ਵੀ ਕੱਪ ਹੀ ਕੱਪ ਹੁੰਦੇ, ਕੱਪ ਹੀ ਕੱਪ। ਤੇ ਬਾਕੀ ਇੱਧਰ ਆਪਾਂ ਐਗ ਬੋਇਲਰ ਔਰ ਸੈਂਡਵਿਚ ਮੇਕਰ ਤੇ ਬਾਕੀ ਐਕਸਟਰਾ ਚੀਜ਼ਾਂ ਜੋ ਵੀ ਯੂਜ਼ ਘੱਟ ਕਰਦੀ ਆ। ਤੇ ਇੱਥੇ ਸਾਰੇ ਆਪਣੀਆਂ ਇਹ ਜ਼ਿਆਦਾ ਯੂਜ਼ ਵਾਲਾ ਸਮਾਨ ਹੁੰਦਾ ਹੈ ਤੇ ਸਭ ਤੋਂ ਜ਼ਿਆਦਾ ਇਹ ਵਾਲੇ ਯੂਜ਼ ਹੁੰਦੀ ਆ। ਤੇ ਫਰੀ ਜਿਵੇਂ ਮੈਂ ਰੱਖ ਦਿੰਦੀ ਹੁੰਨੀ ਆ, ਜਿਹੜੀ ਬਾਕਸਸ ਵਿੱਚ ਨਹੀਂ ਪੈਂਦੀ, ਬਾਕੀ ਡੱਬੇ ਡੁੱਬਿਆਂ 'ਚ ਪਾ ਕੇ ਰੱਖੀ ਹੋਈ ਆ। ਤੇ ਇੱਧਰ ਮੈਂ ਇੱਕ ਲੂਣਦਾਨੀ, ਇਹ ਅਚਾਰ ਵਾਲੀ, ਤੇ ਬਾਕੀ ਇੱਧਰ ਚਪਾਤੀ ਬਾਕਸ ਵੀ ਰੱਖ ਦਿੰਨੀ ਜਦੋਂ ਮਤਲਬ ਯੂਜ਼ ਨਾ ਕਰਨਾ ਹੋਵੇ। ਤੇ ਇੱਧਰ ਆਪਣੇ ਭਾਂਡੇ ਤੇ ਦੇਖੋ, ਬਾਕੀ ਇਹ ਆਪਣੀ ਆਟੇ ਵਾਲੀ ਮੱਟੀ। ਤੇ ਇੱਧਰ ਦੇਖੋ ਆਪਾਂ ਸੈਟਿੰਗ ਕੀਤੀ ਹੋਈ ਕਟਲਰੀ ਬਾਕਸ। ਤੇ ਇੱਥੇ ਮੈਂ ਡਿਨਰ ਸੈੱਟ ਰੱਖਿਆ ਹੋਇਆ ਤੇ ਟਰੇਆਂ ਰੱਖੀਆਂ ਹੋਈਆਂ। ਤੇ ਇਹਦੇ ਵਿੱਚ ਆਪਣਾ ਮੈਂ ਸਟੀਲ ਦਾ ਡਿਨਰ ਸੈੱਟ ਰੱਖਿਆ ਹੋਇਆ। ਬਾਕੀ ਇਹਦੇ ਵਿੱਚ ਵੱਡੇ ਭਾਂਡੇ ਸਾਰੇ। ਇਹ ਤਾਂ ਬਹੁਤ ਜ਼ਿਆਦਾ ਸੈਟਿੰਗ ਕਰਨੀ ਔਖੀ ਹੁੰਦੀ ਆ। ਤੇ ਇੱਧਰ ਬਾਕੀ ਲੂਣ, ਮਿਰਚਾਂ, ਸਾਰਾ ਕੁਝ ਡੱਬਿਆਂ ਦੇ ਵਿੱਚ ਤੇ ਆਇਲ ਵਗੈਰਾ ਇੱਧਰ ਰੱਖਿਆ ਹੋਇਆ। ਤੇ ਇਹ ਸਾਰਾ ਇੱਧਰ ਡਸਟਬਿਨ ਵਾਲਾ ਏਰੀਆ ਹੈ, ਖਾਲੀ ਆ। ਤੇ ਇੱਧਰ ਆ ਜਾਂਦਾ ਆਪਣਾ ਡਿਸ਼ ਵਾਸ਼ਰ। ਤੇ ਮੈਂ ਜ਼ਿਆਦਾਤਰ ਹੱਥ ਨਾਲ ਹੀ ਭਾਂਡੇ ਧੋਨੀ ਆ। ਅੱਜ ਸਾਰੀਆਂ ਆ ਜਿਹੜੇ ਭਾਂਡੇ ਹੱਥ ਨਾਲ ਹੀ ਧੋਤੇ ਸੀ, ਬਟ ਮੈਂ ਇੱਥੇ ਰੱਖ ਤੇ ਸੁੱਕਣ ਲਈ। ਮੈਂ ਕਿਹਾ ਬਾਹਰ ਖਲਾਰਾ ਚੰਗਾ ਜਿਹਾ ਨਹੀਂ ਲੱਗਦਾ, ਤੇ ਉਹ ਮਧਾਣੀ ਵੀ ਮੈਂ ਇੱਥੇ ਰੱਖਤੀ। ਮੈਂ ਕਿਹਾ ਥੋੜਾ ਜਿਹਾ ਸੌਖਾ ਰਹੂਗਾ, ਕਿਉਂਕਿ ਮੈਂ ਬਹੁਤ ਘੱਟ ਵਰਤਦੀ ਹਾਂ ਡਿਸ਼ਵਾਸ਼ਰ। ਤੇ ਇੱਧਰ ਆਪਾਂ ਸਾਰਾ ਸਮਾਨ ਆਪਦਾ ਜਿਹੜਾ ਟਿਫਨ ਵਗੈਰਾ, ਗਲਾਸ ਵਗੈਰਾ ਮੈਂ ਜ਼ਿਆਦਾਤਰ ਇੱਧਰ ਰੱਖਦੀ। ਮੈਂ ਕਿਹਾ ਜਿੰਨੇ ਬਾਹਰ ਜ਼ਿਆਦਾ ਹੋਣਗੇ, ਉਨੇ ਹੀ ਜ਼ਿਆਦਾ ਮਤਲਬ ਕਹਿ ਲਓ ਕਿ ਭਾਂਡੇ ਧੋਣ ਵਾਲੇ ਜ਼ਿਆਦਾ ਹੁੰਦੇ, ਇਸ ਕਰਕੇ। ਤੇ ਅੱਜ ਆਪਾਂ ਦਿੱਤਾ ਰਸੋਈ ਦਾ ਟੂਰ। ਦੇਖੋ ਤੁਸੀਂ, ਇੱਥੋਂ ਐਂਟਰ ਹੁੰਦਿਆਂ ਹੀ ਆਪਣੀ ਫਰਿੱਜ ਤੇ ਫਿਰ ਇਹ ਚੀਜ਼। ਤੇ ਇਹ ਇੱਥੇ ਆਪਣਾ ਹਮੇਸ਼ਾ ਤੁਸੀਂ ਦੇਖਿਆ ਹੋਣਾ ਹੈ ਮਾਈਕਰੋ ਪਿਆ ਹੁੰਦਾ, ਜਿਹੜਾ ਕਿ ਉਹ ਪਿਆ ਹੋਇਆ। ਇਹਦੀ ਅਜੇ ਮੈਂ ਡੀਪ ਕਲੀਨਿੰਗ ਅਜੇ ਨਹੀਂ ਹੋਈ ਮੇਰੇ ਤੋਂ, ਅੱਜ ਵੇਰ ਗਈ। ਤੇ ਕੱਲ ਨੂੰ ਇਹਨੂੰ ਮੈਂ ਰੀਝ ਨਾਲ ਇਹਦਾ ਲਫਾਫਾ ਲਫੂਫਾ ਲਾ ਕੇ ਨਾ ਇਹਨੂੰ ਰੀਝ ਨਾਲ ਸਾਫ਼ ਕਰਨਾ ਮੈਂ। ਤੇ ਰੀਝ ਨਾਲ ਸਾਫ਼ ਕਰਕੇ ਹਜੇ ਮੇਰਾ ਫਲਾਵਰ ਵੀ ਰਹਿੰਦਾ ਸਾਫ਼ ਕਰਨ ਵਾਲਾ, ਇਹਦੇ ਤੇ ਚੈੱਕ ਕਰੋ ਡਸਟ। ਇਹਨੂੰ ਮੈਂ ਕੱਲ ਸਰਫ ਨਾਲ ਧੋਊਂਗੀ ਰੀਝ ਨਾਲ। ਤੇ ਬਾਕੀ ਮੈਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਆ, ਦੁੱਧ ਥੋੜਾ ਜਿਹਾ ਨਿਕਲ ਗਿਆ। ਜਗਸੀਰ ਨੇ ਆਪਦਾ ਦੁੱਧ ਧਰਿਆ ਸੀ, ਪਤਾ ਨਹੀਂ ਕਿੱਧਰ ਚਲਾ ਗਿਆ। ਤੇ ਬਾਕੀ ਥੋੜੀ ਬਾਹਲੀ ਤਾਂ ਜਿਵੇਂ ਆਪਾਂ ਡੇਲੀ ਕਰਦੇ ਰਹਿੰਦੇ, ਤੇ ਅੱਜ ਮੈਨੂੰ ਸੀਗਾ ਕਿ ਮੈਂ ਡੀਪ ਕਲੀਨਿੰਗ ਕਰਾਂ ਕਿਚਨ ਦੀ। ਔਰ ਤੁਹਾਨੂੰ ਮੇਰੀ ਰਸੋਈ ਕਿਸ ਤਰ੍ਹਾਂ ਦੀ ਲੱਗੀ?
ਤੇ ਅੱਜ ਮੇਰੀ ਰਸੋਈ ਦੀ ਲੁੱਕ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੈਂ ਸਭ ਤੋਂ ਜ਼ਿਆਦਾ ਰਸੋਈ ਜਦੋਂ ਸਾਫ਼ ਕੀਤੀ ਅੱਜ, ਬੜਾ ਹੀ ਮਨ ਵਧੀਆ ਹੋਇਆ। ਤੇ ਮਤਲਬ ਆਹ ਸਾਰੇ ਡਰੋਅਰ ਜਿਹੜੇ ਨੀਚੇ ਵਾਲੇ ਆ, ਇਹ ਅਸੀਂ ਉੱਦਾਂ ਹੀ ਉੱਪਰ, ਮਤਲਬ ਆਹ ਚੀਜ਼ ਵੀ ਪਿੱਛੇ ਹਟ ਜਾਂਦੀ ਆ ਤੇ ਉਹ ਸਾਰੇ ਨਿਕਲ ਜਾਂਦੇ ਆ। ਤੇ ਚੰਗੀ ਤਰ੍ਹਾਂ ਡੀਪ ਕਲੀਨਿੰਗ ਕੀਤੀ ਤੇ ਮਨ ਨੂੰ ਬਿਲਕੁਲ ਸ਼ਾਂਤੀ ਮਿਲ ਗਈ। ਤੇ ਹਾਲਾਂਕਿ ਹਜੇ ਮੈਂ ਆਪ ਖੁਦ ਨਹਾਉਣਾ ਏ, ਸਵੇਰ ਦੇ ਕੰਮ ਲੱਗੇ ਹੋਏ ਆ, ਕਿਉਂਕਿ ਸਵੇਰ ਪਹਿਲਾਂ ਖੁਸ਼ ਦੀ ਰੋਟੀ, ਜਗਸਿਰ ਦੀ ਰੋਟੀ, ਫਿਰ ਅਸੀਂ ਆਪ ਰੋਟੀ ਖਾਧੀ। ਮਤਲਬ ਦੋ ਤਿੰਨ ਵਾਰੀ ਤਾਂ, ਫੈਮਿਲੀ ਦੇ ਚਾਰ ਮੈਂਬਰ ਤੇ ਤਿੰਨ ਵਾਰੀ ਤਾਂ ਸਾਡੀ ਰੋਟੀ ਸਮਝ ਲਓ ਤਵਾ ਹੀ ਧਰਿੰਦਾ। ਉਸ ਤੋਂ ਬਾਅਦ ਆਪਾਂ ਕੀ ਕਰਦੇ ਆ ਕਿ ਤੁਹਾਨੂੰ ਪਤਾ ਕੱਪੜੇ ਧੋਣੇ, ਨਾਰਮਲ ਝਾੜੂ ਪੋਚਾ ਵੀ ਕਰਨਾ ਦਾ। ਅੱਜ ਪੋਚਾ ਤਾਂ ਨਹੀਂ ਲਾਇਆ। ਬਾਕੀ ਮੇਨ ਆਪਾਂ ਕੀ ਕੀਤਾ, ਝਾੜੂ ਲਾ ਲਿਆ ਘਰ ਦੇ ਵਿੱਚ ਤੇ ਬਾਅਦ ਵਿੱਚ ਆਪਾਂ ਸਾਰੀ ਦਿਹਾੜੀ ਰਸੋਈ 'ਚ ਹੀ ਰਹੇ। ਤੇ ਜਿਹੜਾ ਚਾਹ ਪਾਣੀ ਬਣਦਾ ਉਹ ਵੱਖਰਾ ਆਪਦਾ ਆਏ ਗਏ ਦਾ ਬਣਦਾ ਵਿੱਚ ਹੀ, ਜਿਵੇਂ ਥੱਲੇ ਕੋਈ ਆ ਗਿਆ ਤੇ ਸਰਦਾਰ ਸਾਹਿਬ ਨੇ ਆਰਡਰ ਦੇਤਾ ਚਾਹ ਦਾ, ਉਹ ਵੀ ਬੰਨੀ ਚਾਹ। ਤੇ ਬਾਕੀ ਰਾਤ ਦੀ ਰੋਟੀ ਤਿਆਰ ਕਰਕੇ ਹੁਣ ਇਹਨਾਂ ਨੂੰ ਖਵਾ ਕੇ ਫਿਰ ਮੈਂ ਫਰੈਸ਼ ਹੋ ਕੇ ਫਿਰ ਜਾਊਂਗੀ ਰੂਮ 'ਚ। ਤੇ ਬਾਕੀ ਤੁਸੀਂ ਦੱਸਿਓ ਅੱਜ ਦੀ ਮਿਹਨਤ ਤੁਹਾਨੂੰ ਕਿਵੇਂ ਲੱਗੀ, ਕਿ ਚਮਕ ਰਹੀ ਆ ਰਸੋਈ ਪੂਰੀ, ਮਾਰ ਰਹੀ ਠਾਠਾ ਬਾਠਾ। ਇੱਕ ਤੁਹਾਨੂੰ ਮੈਂ ਹੋਰ ਚੀਜ਼ ਵਿਖਾਉਣੀ, ਦੇਖੋ ਕਿੰਨੀ ਪਿਆਰੀ ਛੋਟੀ ਜਿਹੀ ਮਟਕੀ, ਤੇ ਇਹਦੇ ਵਿੱਚ ਮੈਂ ਅੱਜ ਮੱਖਣ ਪਾਇਆ ਹੈ। ਤੇ ਦੇਖੋ ਕਿੰਨਾ ਸੋਹਣਾ ਲੱਗਦਾ ਮੱਖਣ, ਕਿੰਨੀ ਕਿਊਟ ਜੀ ਆ, ਪਰ ਇੰਨਾ ਟੁੱਟਣ ਦਾ ਡਰ ਆ ਬਸ, ਇਹ ਟੁੱਟੇ ਨਾ ਬਸ। ਮੈਨੂੰ ਬਹੁਤ ਪਿਆਰਾ ਕਲਰ ਲੱਗਾ ਸੀ, ਮੈਂ ਬਾਬੇ ਸ਼ਹੀਦੀ ਮੇਲੇ ਤੇ ਗਈ ਸੀ ਤੇ ਉੱਥੋਂ ਲਈ ਸੀ। ਤੇ ਹੁਣ ਆਪਾਂ ਇਹਨੂੰ ਰੱਖਦੇ ਹਾਂ ਫ੍ਰਿਜ ਵਿੱਚ। ਬਾਕੀ YouTube family, ਅੱਜ ਮੈਂ ਕੋਸ਼ਿਸ਼ ਕੀਤੀ ਆ ਵੀ ਡੇਲੀ ਦਾ ਰੁਟੀਨ ਜਿਹੜਾ ਤੁਹਾਨੂੰ ਦਿਖਾਉਣ ਦੀ, ਔਰ ਇਹਦੇ ਵਿੱਚ ਚਲੋ ਡੀਪ ਕਲੀਨ ਕਿਚਨ ਦੀ ਹੋ ਗਈ, ਨਾਲ ਆਪਣਾ ਕਿਚਨ ਦਾ ਟੂਰ ਹੋ ਗਿਆ। ਤੇ ਬਾਕੀ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ। ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਲਦੀ ਤੋਂ ਜਲਦੀ ਔਰ ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਏ ਰੱਖਣਾ। ਮਿਲਦੇ ਆ ਨੈਕਸਟ ਵੀਡੀਓ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।